ਚਾਚੀ, ਕੀ ਹੋ? Sorry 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 sorry.
Ishika, ਤੈਨੂੰ ਮੈਂ ਕੀ ਦੱਸਾਂ, ਮੈਨੂੰ ਐਂ ਲੱਗਦਾ ਵਾ ਇਸ ਘਰ ਦੇ ਵਿੱਚ ਮੈਨੂੰ ਕੋਈ ਵੀ ਨਹੀਂ ਸਮਝਦਾ, ਤੇਰੇ ਚਾਚੂ ਵੀ ਨਹੀਂ ਸਮਝਦੇ। ਕੱਲ੍ਹ ਭਾਬੀ ਜੀ ਦੀ ਰਿੰਗ ਗਵਾਚ ਗਈ, ਉਹਨਾਂ ਨੇ ਕੀ ਕਿਹਾ, ਇਹ ਸਾਰਾ ਕੁਝ ਤੇਰੇ ਕਰਕੇ ਹੁੰਦਾ। ਜਦੋਂ ਦੀ ਤੇ ਇਸ ਘਰ 'ਚ ਵਿਆਹ ਕੇ ਆਈ ਆ ਨਾ, ਉਦੋਂ ਤਾਂ ਸਾਰਾ ਕੁਝ ਪੁੱਠਾ ਹੋ ਗਿਆ ਵਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਚੀਜ਼ਾਂ ਗਵਾਚਣ ਦੇ ਨਾਲ ਮੇਰਾ ਕੀ ਸੰਬੰਧ ਆ? ਮੈਂ ਤੇ ਸਗੋਂ ਸਾਰਿਆਂ ਦੇ ਨਾਲ ਰਲ ਮਿਲ ਕੇ ਰਹਿੰਦੀ ਆ। ਕੱਲ੍ਹ ਸਗੋਂ ਆਪਾਂ ਚੱਲੇ ਸੀਗੇ ਕਿਤੇ ਤੇ ਮੈਂ ਸੋਚਿਆ ਚੱਲ ਭਾਬੀ ਜੀ ਨੂੰ ਵੀ ਨਾਲ ਲੈ ਜਾਂਦੇ, ਪਰ ਨਹੀਂ, ਇਸ ਘਰ 'ਚ ਨਾ ਮੈਨੂੰ ਕੋਈ ਵੀ ਨਹੀਂ ਸਮਝਦਾ। ਇੱਥੋਂ ਤੱਕ ਕਿ ਤੇਰੇ ਚਾਚੂ ਨੇ ਵੀ ਇਹੋ ਹੀ ਕਹਿ ਦਿੱਤਾ ਕਿ ਤੂੰ ਤੇ ਨਹੀਂ ਮੁੰਦਰੀ ਵੇਖੀ ਕਿਤੇ, ਤੂੰ ਤੇ ਨਹੀਂ ਰੱਖੀ ਕਿਤੇ। ਮੈਨੂੰ ਤੇ ਸਮਝ ਨਹੀਂ ਆਉਂਦੀ। ਇੱਥੋਂ ਤੱਕ ਕਿ ਤੇਰੇ ਚਾਚੂ ਨੇ ਵੀ ਮੈਨੂੰ ਹੀ ਬਲੇਮ ਕਰਤਾ। ਹਾਏ, ਚੂੜਾ ਤੇ ਪਾਇਆ ਹੀ ਨਹੀਂ।
ਚਾਚੀ, ਕੀ ਹੋਇਆ? ਤੁਸੀਂ ਇੰਨੇ ਸੈਡ ਸੈਡ ਕਿਉਂ ਹੋ ਗਏ ਹੋ?
ਨਹੀਂ ਨਹੀਂ, ਕੁਛ ਵੀ ਨਹੀਂ, ਮੈਨੂੰ ਕੀ ਹੋਣਾ। ਤੈਨੂੰ ਭੁੱਖ ਲੱਗੀ ਹੋਣੀ ਤਾਂ ਕਰਕੇ ਆਈ ਨਾ ਤੂੰ।
ਨਹੀਂ ਚਾਚੀ, ਕਿੰਨੇ ਦਿਨ ਹੋ ਗਏ ਆ ਤੁਸੀਂ ਸਾਡੇ ਨਾਲ ਰਹਿੰਦੇ ਹੋਏ, ਮੈਨੂੰ ਵੀ ਪਤਾ ਵਾ ਤੁਸੀਂ ਕਦੋਂ ਸੈਡ ਹੁੰਦੇ ਹੋ ਤੇ ਕਦੋਂ ਨਹੀਂ। ਦੱਸੋ ਕੀ ਹੋਇਆ ਚਾਚੀ?
ਇਸ਼ਿਕਾ, ਤੈਨੂੰ ਮੈਂ ਕੀ ਦੱਸਾਂ, ਦੇ ਨਾ ਇੰਨਾ ਰੌਲਾ ਪਾਉਂਦੇ ਨਾ।
ਚੁੱਪ ਕਰਾਉਣ ਵਾਸਤੇ ਇੱਕੋ ਗੱਲ।
One two three start.
One two three start.
ਚਾਚੀ, ਇੰਨਾ ਤੇ ਮੈਨੂੰ ਵੀ ਪਤਾ ਕਿ ਤੁਸੀਂ ਇਹ ਸਭ ਕੁਝ ਬਾਹਰੋਂ ਹੀ ਬੋਲ ਰਹੇ ਹੋ।
ਕੱਟ।
ਸਟਾਰਟ.
ਚਾਚੀ, ਇੰਨਾ ਤੇ ਮੈਨੂੰ ਵੀ ਪਤਾ।
ਕਿਰਨ, ਉਹ ਕਹਿ ਦੇ।
ਜ਼ਿੰਦਗੀ ਬੁੱਢੀ ਹੋ ਗਈ ਸੱਤਰ ਸਾਲ ਦੀ।
ਇਸ ਘਰ 'ਚ ਨਹੀਂ ਵੇਖਿਆ ਤੇ ਸਾਡੀ।
ਚਾਚੂ ਤੋਂ ਵੱਧ ਜ਼ਿੰਮੇਵਾਰ ਇਨਸਾਨ ਮੈਂ ਇਸ ਘਰ 'ਚ ਨਹੀਂ ਵੇਖਿਆ। ਉਹੀਓ ਹੈਗੇ ਨੇ ਜਿਹੜੇ ਇਸ ਘਰ ਦੀ ਹਰ ਇੱਕ ਜ਼ਿੰਮੇਵਾਰੀ ਨਿਭਾਉਂਦੇ ਨੇ। ਆਪਾਂ ਉਹਨਾਂ ਦੇ ਅੱਗੇ ਡਿਮਾਂਡਸ ਰੱਖ ਦਿੰਨੇ ਆ, ਪੂਰੀ ਕਰਨੀ ਉਹਨਾਂ ਦੀ ਜ਼ਿੰਮੇਵਾਰੀ। ਉਹਨਾਂ ਦੇ ਮੂੰਹ ਵਿੱਚੋਂ ਮੈਂ ਕਦੀ ਵੀ ਨਾ ਨਹੀਂ ਸੁਣੀ ਕਿ ਤੇਰਾ ਆਹ ਕੰਮ ਨਹੀਂ ਮੈਂ ਕਰਨਾ, ਤੇਰਾ ਉਹ ਕੰਮ ਨਹੀਂ ਮੈਂ ਕਰਨਾ। ਮੇਰੀ ਖੁਆਇਸ਼ਾਂ, ਘਰ ਦੀਆਂ ਖੁਆਇਸ਼ਾਂ, ਇੱਥੋਂ ਤੱਕ ਕਿ ਸਾਹਿਲ ਦੇ ਫਾਲਤੂ ਖਰਚੇ ਵੀ ਚਾਚੂ ਨੇ ਚੁੱਕੇ ਹੋਏ ਨੇ, ਤੇ ਇਸ ਘਰ 'ਚ ਉਹਨਾਂ ਨੂੰ ਸਮਝਣ ਵਾਲਾ ਕੋਈ ਨਹੀਂ।
ਆਪ ਚਾਚੂ ਉਹ ਸ਼ਸ਼ੀਧਰ ਚਾਚਾ ਜੀ, ਸ਼ਸ਼ੀਧਰ ਚਾਚਾ ਜੀ,
ਹਾਂ, ਇਹ ਚਾਚੂ ਬਣੇ ਹੈ ਨਾ।
ਸ਼ਸ਼ੀਧਰ ਚਾਚਾ ਜੀ, ਸ਼ਸ਼ੀਧਰ ਮਾਮੀ ਜੀ,
ਚਲੋ।
ਸਤਿ ਸ਼੍ਰੀ ਅਕਾਲ। ਮੈਂ ਤਾਂ ਚਾਚੀ ਹੋਈ ਨਾ, ਮਾਮੀ ਥੋੜਾ ਹੋਈ।
ਮਾਮੀ ਮੀ ਮੀ ਚਾਚਾ ਜੀ, ਮਾਮੀ ਜੀ।
ਠੀਕ ਹੈ।
ਚਲੋ। ਉਹਨਾਂ ਨੇ ਕਦੀ ਵੀ ਸਾਹਿਲ ਤੋਂ ਐ ਨਹੀਂ ਪੁੱਛਿਆ।
ਦੋ ਸੈਕਿੰਡ ਬਾਅਦ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ, ਕੀ ਹਾਲ ਜੇ? ਹਾਂ, ਮੈਂ ਵੀ ਵਧੀਆ, ਇੱਥੇ ਵੀ ਸਾਰਾ ਕੁਝ ਵਧੀਆ ਹੀ ਹੈ। ਤੁਸੀਂ ਦੱਸੋ ਕਦੋਂ ਆਉਣਾ ਤੁਸੀਂ? ਆਹੋ, ਕੱਲ੍ਹ ਜਲਦੀ ਆਏ ਨਾ, ਮੇਰਾ ਤੁਹਾਡੇ ਬਿਨਾਂ ਮਨ ਨਹੀਂ ਲੱਗਣ ਡਿਆ। ਤੇ ਨਾਲੇ ਯਾਰ ਸਾਹਿਲ ਕਿੰਨੀ ਰਾਤ ਨੂੰ ਆਉਂਦਾ ਹੈਗਾ ਵੈ, ਪਤਾ ਨਹੀਂ ਕਿੰਨਾ ਕਿੰਨਾ ਨਾਲ ਫਿਰਦਾ ਵਾ। ਵੱਡੀ ਮੰਮਾ ਨੂੰ, ਸੌਰੀ, ਸਟਾਰਟ।
ਉੱਪਰੋਂ ਆਵਾਜ਼।
ਸਟਾਰਟ।
ਯਾਰ ਤੇਰਾ ਦਿਮਾਗ ਖਰਾਬ ਆ। ਤੈਨੂੰ ਮੈਂ ਭੇਜਣਾ ਨਹੀਂ ਕਿਉਂਕਿ ਮੰਮੀ ਦੀ ਵੀਡੀਓ ਵੀ ਬਣਨੀ ਹੈ।
ਸਾਢੇ ਚਾਰ ਵੀ ਨਹੀਂ ਹੋਏ ਹਲੇ ਤੇ। ਚਲੋ।
ਮਤਲਬ ਕਿ ਤੂੰ ਟਾਈਮ ਵੇਖਣਾ, ਮੈਂ ਵੇਸਟ ਕਰ ਸਕਦਾ ਜਿੰਨਾ ਓਨਾ ਕਰਾਂ।
ਨਹੀਂ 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 ਨਹੀਂ, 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 ਇਹ ਟੈਗ ਨਹੀਂ ਲੈਣਾ ਆਪਣੇ ਮੱਥੇ ਤੇ।
ਕਰਾਂ ਸਟਾਰਟ?
ਦੋ ਮਿੰਟ ਰੁਕ ਜਾ।
ਤੂੰ ਰਫ ਕਰ ਲੈ ਥੋੜਾ ਜਿਹਾ। ਕਰ ਆਪਣੇ ਚਾਚੇ ਨੂੰ ਫੋਨ, ਆਈ ਵੱਡੀ ਚਾਚੇ ਦੀ ਚਮਚੀ।
ਕਰ ਆਪਣੇ ਚਾਚੇ ਨੂੰ ਫੋਨ, ਆਈ ਵੱਡੀ ਚਾਚੇ ਦੀ ਚਮਚੀ।
ਬਸ ਇੰਨਾ ਹੀ ਕਹਿਣਾ, ਇੰਨਾ ਕੁ ਵਰਡ ਨਹੀਂ ਕਿਹਾ ਜਾਂਦਾ।
ਚਲੋ।
ਵੇ ਬਾਂਦਰਾ, ਤੇਰੇ ਜਾਣਾ।
ਯਾਰ ਚਾਚਾ ਚੂਚਾ ਤੇ ਹੁੰਦਾ ਵਾ, ਤੇ ਚਾਚੂ ਚੂਚੂ ਕੀ ਹੋਇਆ?
ਚਾਚਾ ਚਾਚੀ ਨਹੀਂ ਨਹੀਂ, ਚਾਚਾ ਚਾਚੀ।
ਚੂਚੂ ਨਹੀਂ, ਚਾਚੂ ਚਾਚੀ। ਚਾਚੂ
ਤੇ ਚਾਚੀ ਤੇ ਪਹਿਲਾਂ ਨਹੀਂ ਛੱਡਣ ਜਾਂਦੀ।
ਮੈਂ ਕਿਹਾ ਚਾਚਾ ਚਾਚੀ ਦੀ ਬੜੀ ਚਮਚੀ ਆ ਨਾ ਤੂੰ, ਉਹਨਾਂ ਨੂੰ ਹੀ ਫੋਨ ਕਰ।
ਚਾਚੂ ਚਾਚੀ ਲਾਡਲੀ ਆ ਨਾ। ਮੈਨੂੰ ਵੀ ਆਂਦੀ ਐਕਟਿਵਾ ਜਾਣੀ, ਕੋਈ ਨਹੀਂ ਮੈਂ ਛੱਡ ਆਉਂਗੀ।
ਹੂੰ।
ਇਹਨੇ ਤੇ ਜਾਣਾ ਨਹੀਂ।
ਐਕਟਿਵ ਹਾਂ,
ਜਾਣਾ ਤੇ ਹੈਗਾ ਛੱਡਣ ਹੁਣੇ।
ਆਹੋ।
ਐਕਟਿਵਾ ਦੇ ਮਗਰ ਬਹਿ ਕੇ ਗਾਇਤਰੀ ਮੰਤਰ ਬੋਲਣਾ।
ਮੈਂ ਬਹੁਤ ਵਧੀਆ ਚਲਾਨੀ ਆ।
ਉਹ ਆਂਟੀ ਨੂੰ ਪੁੱਛ ਕੇ ਆਵਾਂ।
ਕਿਹੜੀ? ਆਹੋ। ਹੋ ਜਾਂਦੀ, ਬੇਟਾ ਖੁੱਲੀ ਜਗ੍ਹਾ ਤੇ ਸਿੱਖੋ, ਇੱਥੇ ਨਹੀਂ ਸਿੱਖੀ ਜਾਣੀ, ਹੌਲੀ ਹੌਲੀ ਆ ਜਾਊਗੀ, ਕੋਈ ਨਹੀਂ ਬੇਟਾ।
ਬੇਟਾ ਕੋਈ ਨਹੀਂ, ਆ ਜਾਏਗੀ, ਹੌਲੀ ਹੌਲੀ ਆ ਜਾਏਗੀ।
ਉਹਨੂੰ ਤੇ ਇਹੀ ਕਿ ਮੈਂ ਥੜੀ ਨਾ ਟੁੱਟ ਜੇ ਕਿਤੇ।
ਚਲੋ।
ਸਟਾਰਟ।
ਉਹ ਕਰਨਾ ਆਪਣੇ ਚਾਚੂ ਚਾਚੂ ਨੂੰ ਹੀ ਫੋਨ ਹੈ, ਚਾਚੂ ਚਾਚੂ ਨੂੰ।
ਚਾਚੂ ਚਾਚੂ, ਮਾਈ ਗॉड, ਕੀ ਆ ਗਿਆ?
ਚਾਚੂ ਚਾਚੂ।
ਬੀਅਰ का ਨਸ਼ਾ ਚੜ ਗਿਆ।
ਕਰਨਾ ਆਪਣੇ ਚਾਚੂ ਚਾਚੀ ਨੂੰ ਫੋਨ। ਤੂੰ ਚਾਚੂ ਚਾਚੀ ਦੀ ਚਮਚੀ ਆ ਨਾ, ਉਹਨਾਂ ਨੂੰ ਕਹਿ ਕੇ ਤੈਨੂੰ ਛੱਡ ਕੇ ਆਣ, ਮੇਰੇ ਕੋਲ ਟਾਈਮ ਨਹੀਂ ਹੈਗਾ ਤੈਨੂੰ ਛੱਡ ਕੇ ਆਉਣ ਦਾ।
ਚਾਚੂ ਘਰ ਨਹੀਂ ਗਏ, ਨਹੀਂ ਤਾਂ ਮੈਂ ਚਾਚੂ ਨੂੰ ਹੀ ਕਹਿਣਾ ਸੀ ਤੇ ਉਹਨਾਂ ਨੇ ਛੱਡ ਵੀ ਆਣਾ ਸੀ।
ਤੇ ਲਾ ਤੇ ਲਾ ਫਿਰ ਆਪਣੇ ਚਾਚੂ ਨੂੰ ਫੋਨ, ਆ ਕੇ ਤੈਨੂੰ ਛੱਡ ਜਾਣ।
ਤੁਹਾਨੂੰ ਬੜੀ ਗਰਮੀ ਲੱਗਣ ਦੀ ਆ, ਉਹਨਾਂ ਨੇ ਇੰਨੀ ਦੂਰੋਂ ਆਫਿਸ ਚੋਂ ਆਏ ਨਾ ਨਾ ਜਿੱਦਾਂ।
ਲੈ, ਗਰਮੀ ਤੈਨੂੰ ਸੱਚੀ ਬੜੀ ਲੱਗਣੀ
ਗਰਮੀ ਗਰਮੀ ਤਾਂ ਵੈਸੇ ਲੱਗਣ ਦੀ ਆ।
ਚਲੋ।
ਹਨਾ। ਚਾਚੂ ਆ ਬੈਠੇ ਇੱਥੇ। ਚਾਚੂ, ਤੁਹਾਡੇ ਸਾਹਮਣੇ ਗੱਲ ਹੁੰਦੀ।
ਮੈਂ ਚੱਲਿਆ ਛੱਡਣ ਬਸ।
ਹਾਂ।
ਚੱਲੇ?
ਪੈਗ ਲਵਾਓ।
ਕਿੱਥੇ ਚੱਲੇ?
ਮੈਂ ਕਿਹਾ ਪੈਗ ਲਵਾਓ, ਫਿਰ ਜਾਣੇ ਛੱਡਣ।
ਠੀਕ ਹੈ।
ਪੈਗ ਲਵਾ, ਲੋਕਾਂ ਨੂੰ ਕਲੀਅਰ ਕਰ ਦੇਣਾ ਪੈਗ ਕਿਹੜਾ, ਚਾਹ ਵਾਲਾ?
ਚਲੋ ਚਲੋ।
ਨਹੀਂ, ਚਾਹ ਵਾਲਾ ਨਹੀਂ, ਦੂਜਾ ਹੀ।
ਦੂਜਾ ਲੈ ਆਓ ਇੱਥੇ ਇੱਕ ਇੱਕ, ਸਾਰਿਆਂ ਨੂੰ ਪਿਆ ਦੋ।
ਗਰਮੀ ਬੜੀ, ਬੀਅਰਾਂ ਪਿਆਓ।
ਸਾਹਿਲ ਨੂੰ ਸਭ ਤੋਂ ਜ਼ਿਆਦਾ ਗਰਮੀ ਲੱਗਦੀ।
ਚਲੋ। ਹਾਏ, ਇਹ ਹਿਸਾਬ ਨਾਲ ਫਿਰ ਮੈਨੂੰ ਦੋ ਚਾਹੀਦੀਆਂ,
ਸਾਹਿਲ ਨੂੰ ਦੋ ਪਿਆ ਦਾਂਗੇ, ਦੋ ਦੇ ਦਾਂ।
ਦੋ ਨਹੀਂ, ਦੋ ਚਾਰ ਤੇ ਪੀ ਲਏਗਾ, ਚਾਰ ਕੁ ਤੇ ਪੀ ਲਏਗਾ ਨਾ।
ਚਾਰ ਚਾਹੀਦੀਆਂ, ਨਹੀਂ ਪੰਜ ਚਾਹੀਦੀਆਂ ਜਿੰਨੀ ਗਰਮੀ ਆ।
ਪੰਜ ਪੰਜ ਤੇ ਪੰਜ ਤੇ ਤੂੰ ਖੜਾ ਰਹਿ ਲੇਗਾ?
ਪੇਟੀ ਲੈ ਆਉਂਦੇ ਨਾ, ਕਿਹੜਾ ਕਿੰਨੀਆਂ ਪੀ ਗਿਆ। ਤੈਨੂੰ ਬੜਾ ਐਕਸਪੀਰੀਅੰਸ ਹੈ, ਕਿਹੜਾ ਕਿੰਨੀਆਂ ਪੀਂਦਾ।
ਨਹੀਂ, ਐਕਸਪੀਰੀਅੰਸ, ਮੈਂ ਹੋਟਲ ਮੈਨੇਜਮੈਂਟ ਕੀਤੀ ਆ।
ਹੈਂ।
ਤੇ ਹੋਟਲ ਮੈਨੇਜਮੈਂਟ 'ਚ ਇਹ ਦੱਸ ਦੇ ਕਿਹਦੀ ਕਿੰਨੀ ਕਪੈਸਿਟੀ ਹੈ।
ਓ
ਹੋਟਲ ਮੈਨੇਜਮੈਂਟ 'ਚ ਸਾਰਾ ਅਲਕੋਹਲ ਦੀ ਨੌਲੇਜ ਦਿੰਦੇ ਆ ਤੇ ਇਸ ਕਰਕੇ ਮੈਨੂੰ ਸਭ ਪਤਾ ਵਾ।
ਚਲੋ ਬਣਾਉਣੀ ਸ਼ੁਰੂ ਕਰੋ ਫਿਰ।
ਠੀਕ ਹੈ ਨਾ? ਕੀ?
ਵੀਡੀਓ।
ਉਹ ਇਤਨਾ ਨਹੀਂ ਬੰਦੀ, ਉਹਲੀ ਵੱਡੇ ਵੱਡੇ ਬੈਰੀਅਰ ਚਾਹੀਦੇ ਹੁੰਦੇ ਜਿੰਨਾ ਫਰਮੈਂਟ ਕਰਨਾ ਸਾਰਾ ਕੁਝ।
ਵੀਡੀਓ ਵਾਸਤੇ
ਵੀਡੀਓ ਵਾਸਤੇ ਨਹੀਂ, ਬੀਅਰ ਵਾਸਤੇ। ਉਹ ਜੌਂ ਚਾਹੀਦੀ ਆ,
ਸਭ ਤੋਂ ਪਹਿਲੇ ਲਾਇਸੈਂਸ ਚਾਹੀਦਾ।
ਹਾਂ।
ਲਾਇਸੈਂਸ ਚਾਹੀਦਾ, ਫਿਰ ਜੌਂ ਚਾਹੀਦੀ, ਫਿਰ ਵੱਡੀ ਇੱਕ ਜਗ੍ਹਾ ਚਾਹੀਦੀ ਆ ਜਿੱਥੇ ਆਪਾਂ ਫਰਮੈਂਟ ਕਰਨਾ ਸਾਰਾ ਕੁਝ, ਤੇ ਉਹ ਜਦੋਂ ਖਰਾਬ ਹੋ ਜਾਂਦੀ ਫਿਰ ਇੱਕ ਪਾਈਪ
ਚਲੋ ਪ੍ਰੋਸੈਸ ਨਾ ਦੱਸੋ, ਵੀਡੀਓ ਬਣਾਓ।
ਚਲੋ ਜੀ, ਜਿੰਨੇ ਜਿੰਨੇ ਬੀਅਰ ਦਾ ਕੰਮ ਸ਼ੁਰੂ ਕਰਨਾ, ਉਹਨੂੰ ਆਪਾਂ ਰੈਸਪੀ ਦੱਸਤੀ ਹੈ ਨਾ।
ਹਾਂ,
ਰੈਸਪੀ ਮੈਂ ਦੱਸਦੀ ਆ, ਤੇ ਜਿੰਨੇ ਕਰਨਾ ਸਾਹਿਲ ਨੂੰ ਸੰਪਰਕ ਕਰ ਲਓ।
ਹਾਂ, ਮੈਂ ਤੁਹਾਨੂੰ ਦੱਸ ਦੂੰਗਾ।
ਸਾਹਿਲ ਨੇ ਘਰੇ ਡਰਮ ਰੱਖੇ ਹੋਏ।
ਹਾਂ।
ਚਲੋ ਕਰੀਏ ਸਟਾਰਟ।
ਚਲੋ।